ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਹ 3 ਸਪੀਡ ਹੈ, ਉਹ 2 ਸਪੀਡ ਆ, ਦੋਨੇ ਇਕੱਠੇ ਹੀ ਛੱਡਿਆ। 2 ਸਪੀਡ ਦਾ ਤੋਰਾ ਇਹਦੇ ਨਾਲੋਂ ਜ਼ਿਆਦਾ ਹੈ 3 ਸਪੀਡ ਨਾਲੋਂ। ਪਤਾ ਨਹੀਂ ਤਾਂ ਇਹ ਨਵਾਂ ਤਾਂ ਕਰਕੇ ਦਬਦਾ ਟਰੈਕਟਰ ਥੋੜਾ ਜਿਹਾ। 2 ਸਪੀਡ ਵੀ 1600 ਚੱਕਰ ਤੇ ਚੱਲਦਾ ਹੈ ਤੇ 3 ਸਪੀਡ ਵੀ 1600 ਚੱਕਰ ਤੇ ਚੱਲਦਾ। 3 ਸਪੀਡ ਪਹਿਲੇ ਦੂਜੇ ਲੋ 'ਚ, ਉਹ ਦੂਜੇ ਲੋ 'ਚ ਚੱਲੀ ਜਾਂਦਾ 2 ਸਪੀਡ। ਇਹ KS machine ਤੇ ਚੱਲਦਾ ਬਾਈ, ਆਹ ਰਜਿੰਦਰਾ ਤੇ ਚੱਲਦਾ। ਇਹ 3 ਸਪੀਡ ਹੈ, ਆਹ 2 ਸਪੀਡ ਹੈ। 16 ਦੇ ਟਾਇਰ ਵਾਲਾ ਇਹ, ਆ ਵੀ 16 ਦੇ ਟਾਇਰ ਵਾਲਾ ਨਵਾਂ ਇਹ ਜੈਨੂਅਨ ਆ ਥੋੜਾ ਜਿਹਾ, ਜਾਨ ਤਾਂ ਲਾਉਂਦਾ ਪੂਰੀ। 1600-1600 ਚੱਕਰ ਤੇ ਚੱਲਦੇ ਆ ਦੋਵੇਂ, ਆ ਵੀ ਤੇ ਆ ਵੀ। ਦਿਖਾਉਣੇ ਆ ਤੁਹਾਨੂੰ ਪਹਿਲਾਂ ਇਹਦੇ ਚੱਕਰ। 24 ਮਾਡਲ ਆ ਬਾਈ, ਹੁਣੀ ਆਇਆ ਇਹ। ਜਮਾਂ ਨਵਾਂ ਜੈਨੂਅਨ ਆ, 56 ਇੰਚੀ ਮਸ਼ੀਨ ਤੇ ਚੱਲਦਾ। ਆ 21 ਮਾਡਲ ਆ, 16 ਟਾਇਰ ਵਾਲਾ, ਇਹ ਵੀ 56 ਇੰਚੀ ਤੇ ਚੱਲਦਾ।